ਕੀ ਖਸਮ ਕਰਤਾ ਪ੍ਰਮਾਤਮਾ ਅਕਾਲ ਪੁਰਖ, ਜਿਨੇ ਸ੍ਰਿਸ਼ਟੀ ਨੂੰ ਸਾਜਿਆ। ਬਾਬਾ ਨਾਨਕ ਜੀ ਕਹਿੰਦੇ ਨੇ ਜੇ ਇਹ ਅੱਖਰ ਇਸ ਦਿਮਾਗ ਵਿੱਚੋਂ ਫੁਰੇ ਨੇ, ਇਸ ਰਸਨਾ ਤੋਂ ਨਿਕਲੇ ਨੇ, ਤੇ ਬਾਬਾ ਨਾਨਕ ਜੀ ਕਹਿੰਦੇ ਨੇ ਨਾ ਇਹ ਅੱਖਰ ਮੇਰੇ ਨੇ, ਨਾ ਮੈਂ ਦਿਮਾਗ ਵਿੱਚ ਇਹਨਾਂ ਨੂੰ ਪੈਦਾ ਕਰ ਸਕਣਾ। ਇਹ ਅੱਖਰ ਪੈਦਾ ਕਰਨ ਵਾਲਾ, ਇਹ ਅੱਖਰ ਜਿਸ ਥਾਂ ਤੋਂ ਆਏ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਉਹ ਮੇਰਾ ਕਰਤਾ, ਮੇਰਾ ਮਾਲਕ, ਮੇਰਾ ਰੱਬ, ਉਹ ਅਕਾਲ ਪੁਰਖ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ। ਤੇ ਫਿਰ ਅਗਲਾ ਬਚਨ, ਤੈਸੜਾ ਕਰੀ ਗਿਆਨ ਵੇ ਲਾਲੋ। ਲਾਲੋ ਫਿਰ ਗਿਆਨ ਵੀ ਉਹੀ ਪਕੜੀ ਆਪਣੇ ਜੀਵਨ ਵਿੱਚ। ਇਹ ਨਹੀਂ ਵੀ ਗਾ ਖਸਮ ਦੀ ਬਾਣੀ ਰਿਹਾ, ਪੜ੍ਹ ਖਸਮ ਦੀ ਬਾਣੀ ਰਿਹਾ, ਪਰ ਕਰੇ ਤੂੰ ਆਪਣੀ ਮਨ ਮਰਜ਼ੀ। ਚੇਤੇ ਰੱਖਿਓ, ਅੱਜ ਜੋ ਕੁਝ ਹੋ ਰਿਹਾ ਨਾ ਗੁਰਦੁਆਰਿਆਂ ਦੇ ਅੰਦਰ, ਸਾਡੇ ਘਰਾਂ ਦੇ ਅੰਦਰ, ਜਦੋਂ ਤੁਸੀਂ ਇਹਨਾਂ ਨੂੰ ਬੜਾ ਡੀਪਲੀ ਸੋਚੋਗੇ, ਵੇਖੋਗੇ, ਅਸੀਂ ਕਹਿਣ ਨੂੰ ਜ਼ਰੂਰ ਕਹਿੰਦੇ ਹਾਂ ਵੀ ਅਸੀਂ ਗੁਰਦੁਆਰੇ ਵਿੱਚ ਬੈਠ ਕੇ ਆਹ ਕਰਮ ਕੀਤਾ ਹੈ, ਪਰ ਉਹ ਕਰਮ ਕੀ ਅਸੀਂ ਗੁਰੂ ਦੇ ਆਸੇ ਅਨੁਸਾਰ ਕਰ ਰਹੇ ਹਾਂ? ਕਿ ਉਸ ਕਰਮ ਨੂੰ ਕਰਨ ਦੇ ਵਿੱਚੋਂ ਸਾਨੂੰ ਗੁਰੂ ਦੀ ਖੁਸ਼ੀ ਮਿਲੇਗੀ? ਆਪਾਂ ਆਪਣੇ ਜੀਵਨ ਦੇ ਜਿੰਨੇ ਵੀ ਕਰਮ ਵੇਖ ਲਈਏ, ਭਾਵੇਂ ਉਹ ਕਰਮ ਖੁਸ਼ੀ ਦੇ ਹੋਣ, ਭਾਵੇਂ ਗਮੀ ਦੇ ਹੋਣ, ਭਾਵੇਂ ਗੁਰਪੁਰਬਾਂ ਨਾਲ ਜੁੜੇ ਹੋਣ, ਭਾਵੇਂ ਉਹ ਨਗਰ ਕੀਰਤਨਾਂ ਦੇ ਰੂਪ ਵਿੱਚ ਕਿਸੇ ਵੀ ਢੰਗ ਨਾਲ ਤੁਸੀਂ ਦੇਖ ਲਵੋ, ਪਹਿਲੀ ਗੱਲ ਤੇ ਸਾਡੇ ਕੋਲੋਂ ਸੋਚ ਗੁਰੂ ਦੀ ਹੈ। ਅਸੀਂ ਉਹ ਕਰਮ ਕਰਨੇ ਸੀ ਗੁਰੂ ਦੀ ਮੱਤ ਦੇ ਮੁਤਾਬਕ, ਪਰ ਕੀ ਉਹ ਗੁਰੂ ਦੀ ਮੱਤ ਮੁਤਾਬਕ ਹੋਏ ਨੇ? ਜੇ ਨਹੀਂ ਹੋਏ ਤੇ ਫਿਰ ਮੇਰੇ ਸਤਿਗੁਰ ਜੀ ਕਹਿੰਦੇ ਨੇ ਫਿਰ ਤੈਸੜਾ ਕਰੀ ਗਿਆਨ ਵੇ, ਅਸੀਂ ਉਸ ਪੱਖ ਤੋਂ ਬੜਾ ਪਿੱਛੇ ਰਹਿ ਗਏ। ਫਿਰ ਅਸੀਂ ਰੌਲਾ ਪਾਉਂਦੇ ਹਾਂ ਜੀ ਆਹ ਕੁਝ ਸਾਡੇ ਪੰਥ ਵਿੱਚ ਹੋ ਰਿਹਾ, ਆਹ ਕੁਝ ਹੋ ਰਿਹਾ। ਉਹਦਾ ਕਾਰਨ ਇਹੀ ਹੈ ਸਾਧ ਸੰਗਤ, ਅਗਿਆਨਤਾ ਦਾ ਪਸਾਰਾ ਇਸੇ ਕਰਕੇ ਹੈ। ਗਿਆਨ ਦੀ ਰੋਸ਼ਨੀ ਦੇ ਥੱਲੇ ਅਗਿਆਨ ਇਸੇ ਕਰਕੇ ਪਨਪਦਾ ਹੈ ਕਿਉਂਕਿ ਗਿਆਨ ਦੀ ਰੋਸ਼ਨੀ ਲਈ ਨਹੀਂ ਜਾ ਰਹੀ। ਦੀਵਾ ਜਗ ਰਿਹਾ ਹੈ, ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਦੀਵੇ ਥੱਲੇ ਹਨੇਰਾ। ਇਹ ਸੰਸਾਰ ਦੀ ਇੱਕ ਕਹਾਵਤ ਹੈ। ਅਸੀਂ ਸਿਰਫ ਹਨੇਰੇ ਵਿੱਚ ਜੀ ਰਹੇ ਹਾਂ, ਰੋਸ਼ਨੀ ਤੱਕ ਨਹੀਂ ਪਹੁੰਚੇ ਅਸੀਂ। ਮੇਰੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ